ਲਓ ਦੇਣਾ ਧਿਆਨ, ਪਰ ਮੇਰੀ ਜਿਹੜੀ ਕਥਾ ਹੋਊ ਉਹਨੂੰ ਕਿਸੇ ਡੂੰਘੇ ਧਿਆਨ ਨਾਲ ਸੋਚ ਕੇ ਵਿਚਾਰ ਕੇ ਵੇਖਣਾ ਹੈ, ਫਿਰ ਤਾਂ ਕੋਈ ਨਾ ਕੋਈ ਰਤਨ ਤੁਹਾਨੂੰ ਲੱਭ ਜੂ। ਜੇ ਉਤਲੋਂ ਮਨੇ ਸੁਣੀ ਜਾਵੋ ਤਾਂ ਫਿਰ ਮੈਂ ਨਹੀਂ ਕਹਿ ਸਕਦਾ ਵੀ ਤੁਹਾਨੂੰ ਕੁਛ ਆਊਗਾ ਨਾ ਆਊ। ਅੱਜ ਜਿਹੜੀ ਮੈਂ ਤੁਹਾਡੇ ਅੱਗੇ ਕਥਾ ਕਹਿਣੀ ਹੈ, ਉਹ ਕਥਾ ਮੈਂ ਅੱਜ ਹੋਰ ਟਾਈਪ ਦੀ ਨਹੀਂ ਕਹਿਣੀ ਹੈ ਕਿਸੇ ਦੀ। ਉਸ ਨੂੰ ਵਿਚਾਰ ਨਾਲ ਸੁਣਨਾ ਕਿ ਜਿਸ ਮੌਕੇ ਦੁਰਯੋਧਨ ਦਾ ਖਾਤਮਾ ਕਰਤਾ ਭੀਮ ਨੇ, ਲੱਕ ਤੋੜਤਾ ਉਹਦਾ, ਉਹ ਰਾਤਰੀ ਨੂੰ ਪਿਆ ਤੜਫਦਾ ਹੈ। ਤੜਫਦੇ ਹੋਏ ਨੂੰ ਜਾ ਕੇ ਗੁਰੂ ਪੁੱਤਰ ਫਿਰ ਉਹਨੂੰ ਜਾ ਕੇ ਅਸ਼ਵੱਥਾਮਾ ਮਿਲਿਆ। ਉਹ ਮਿਲਿਆ ਤਾਂ ਉਹਦੇ ਕੋਲ ਦੁੱਖ ਸੁੱਖ ਉਹਨੇ ਰੋਇਆ। ਉਹ ਕਹਿੰਦਾ ਵੀ ਮੇਰੇ ਲਾਇਕ ਸੇਵਾ ਦੱਸ। ਕਹਿੰਦਾ ਵੀ ਗੁਰ ਭਾਈ, ਤੇਰੇ ਲਾਇਕ ਸੇਵਾ ਇਹ ਹੈ, ਅੱਜ ਜੇ ਮੈਨੂੰ ਪੰਜੇ ਪਾਂਡਵਾਂ ਦੇ ਸਿਰ ਵੱਢ ਕੇ ਲਿਆ ਦੇ, ਫਿਰ ਮੈਂ ਖੁਸ਼ ਹੋ। ਅੱਛਾ, ਹਾਂ। ਕਹਿੰਦਾ ਵੀ ਮੈਂ ਹੁਣੀ ਜਾਨਾ, ਅੱਜ ਰਾਤ ਨੂੰ ਹੀ ਤੇਰਾ ਪ੍ਰੋਗਰਾਮ ਪੂਰਾ ਕਰ ਦੂੰ। ਉਧਰ ਹੁਣ ਭਗਵਾਨ ਉਹਨਾਂ ਦੇ ਸਾਥੀ ਤੇ ਪਾਂਡਵਾਂ ਦੇ, ਉਹ ਸਭ ਕਾਸੇ ਦੇ ਜਾਣੀ ਜਾਣ ਤੇ ਉਹਨਾਂ ਨੇ ਤਾਂ ਕਰਾਇਆ ਸੀ ਇਹ ਸਾਰਾ ਕੁਛ। ਉਹਨਾਂ ਨੇ ਸੋਚਿਆ ਉੱਥੇ ਦਰੋਪਦਾ ਦੇ ਪੁੱਤਰ ਪਾਤੇ ਜਿਹੜੇ ਸ਼ਿਵਰ ਦੇ ਵਿੱਚ ਪਾਂਡਵ ਪੈਂਦੇ, ਪੰਜੇ ਪੁੱਤਰ ਦਰੋਪਦਾ ਦੇ ਪਾਤੇ, ਪਾਂਡਵਾਂ ਨੂੰ ਰਥ ਤੇ ਚੜ੍ਹਾ ਕੇ ਭਗਵਾਨ ਬਾਹਰ ਰਹਿ ਗਏ। ਅੱਧੀ ਰਾਤ ਦਾ ਸਮਾਂ, ਵਿਸ਼ਵਾਮਿੱਤਰ ਆਇਆ। ਆਇਆ ਤੇ ਉਹਨੇ ਤੰਬੂ ਦੇ ਪਿਛਲੇ ਪਾਸੇ ਦੀ ਪਾੜ ਕੇ ਤੰਬੂ ਤੇ ਅੰਦਰ ਪ੍ਰਵੇਸ਼ ਹੋ ਗਿਆ। ਪੰਜੇ ਉਹ ਬਰਾਬਰ ਪਏ ਨੇ, ਚਾਦਰਾਂ ਵਿਛਾਈ, ਲੈ ਕੇ ਤਲਵਾਰ ਉਹਨੇ ਪੰਜਾਂ ਦੇ ਸਿਰ ਵੱਢ ਲਏ ਹਨੇਰੇ 'ਚ, ਵੀ ਇਹ ਪੰਜੇ ਪਾਂਡੂ ਹੀ ਪਏ ਨੇ। ਪੰਜਾਂ ਦੇ ਸਿਰ ਵੱਢ ਕੇ ਤੇ ਉਹ ਲੈ ਗਿਆ, ਪਹੁੰਚ ਗਿਆ ਉਹਦੇ ਕੋਲ ਜੰਗਲ ਦੇ ਵਿੱਚ, ਕੁਰੂਕਸ਼ੇਤਰ ਦੇ ਮੈਦਾਨ 'ਚ। ਮੈਦਾਨ ਦੇ ਵਿੱਚ ਗਿਆ, ਕਹਿੰਦਾ ਲੈ ਬਈ ਗੁਰ ਭਾਈ, ਮੈਂ ਤਾਂ ਕਹਿੰਦਾ ਆਪਦਾ ਪ੍ਰਣ ਪੂਰਾ ਕਰਤਾ। ਅੱਛਾ, ਹਾਂ, ਬਹੁਤ ਅੱਛੇ। ਖੁਸ਼ ਹੋ ਗਿਆ ਦੁਰਯੋਧਨ। ਦੁਰਯੋਧਨ ਨੂੰ ਇੱਕ ਸਰਾਪ ਸੀ। ਉਹਨੂੰ ਸਰਾਪ ਇਹ ਸੀ ਵੀ ਤੇਰੀ ਜ਼ਿੰਦਗੀ ਜਦੋਂ ਨਿਕਲੂਗੀ, ਤੈਨੂੰ ਓਡੀ ਖੁਸ਼ੀ ਤੇ ਓਡੀ ਗਮੀ ਪੈਦਾ ਹੋਊ। ਇਹ ਉਹਨੂੰ ਸਰਾਪ ਸੀ। ਫਿਰ ਤੇਰੀ ਜ਼ਿੰਦਗੀ ਖਤਮ ਹੋਊਗੀ, ਨਹੀਂ ਬਈ ਤੇਰੀ ਹੋ ਨਹੀਂ ਸਕਦੀ। ਉਹ ਕਹਿੰਦਾ ਵੀ ਮੈਨੂੰ ਸਿਰ ਫੜਾ ਪਾਂਡਵਾਂ ਦਾ ਇੱਕ ਚੱਕ ਕੇ। ਉਹਨੇ ਇੱਕ ਸਿਰ ਚੱਕਿਆ ਚਾਦਰ ਦੇ ਵਿੱਚੋਂ, ਉਹਨੂੰ ਫੜਾਤਾ। ਜਦੋਂ ਉਹਨੇ ਐਂ ਹਥੇਲੀਆਂ 'ਚ ਲੈ ਕੇ ਐਂ ਦੱਬਿਆ, ਉਹ ਪਤਾਸੇ ਵਾਂਗੂ ਫੁੱਟ ਗਿਆ। ਪਤਾਸੇ ਵਾਂਗੂ ਫੁੱਟਿਆ ਤਾਂ ਉਹ ਕਹਿੰਦਾ ਵੀ ਸਿਰ ਮਾਰਿਆ ਦੁਰਯੋਧਨ। ਕਹਿੰਦਾ ਪਾਂਡਵਾਂ ਦਾ ਹੋਵੇ ਸਿਰ, ਐਂ ਫਿਸ ਗਿਆ।
ਕਹਿੰਦਾ, ਨਾ, ਪਾਂਡਵਾਂ ਦੇ ਲਿਆਇਆ। ਅੱਛਾ, ਚੰਗਾ, ਮੈਨੂੰ ਭੀਮ ਦਾ ਸਿਰ ਫੜਾ, ਕਿਹੜਾ? ਉਹਨੇ ਜਿਹੜਾ ਭੀਮ ਦੇ ਪੁੱਤਰ ਦਾ ਤੇ ਉਹ ਸਾਰਿਆਂ ਤੋਂ ਵੱਡਾ ਹੰਕਾਰ ਸੀ ਉਹਦਾ, ਉਹ ਸਿਰ ਚੱਕ ਕੇ ਉਹਨੇ ਫੜਾਤਾ। ਉਹਨੇ ਜਦੋਂ ਐਂ ਲੈ ਕੇ ਹੱਥਾਂ 'ਚ ਫੇਰ ਭੰਨਿਆ ਉਹਨੂੰ, ਤਾਂ ਉਹ ਵੀ ਫਿਰ ਗੰਢੇ ਦੀ ਭੂਕ ਵਾਂਗੂ ਫਿਸ ਗਿਆ। ਦੁਰਯੋਧਨ ਕਹਿੰਦਾ, ਅਸ਼ਵੱਥਾਮਾ, ਇਹ ਪਾਂਡਵਾਂ ਦੇ ਸਿਰ ਨਹੀਂ ਆ। ਉਹ ਕਹਿੰਦਾ, ਨਾ, ਉਸੇ ਤੰਬੂ ਚੋਂ ਲਿਆਇਆ ਵੱਢ ਕੇ, ਜਿਹੜੇ ਚੋਂ ਰੋਜ਼ ਪੈਂਦੇ ਤੇ। ਕਹਿੰਦਾ, ਨਾ, ਪਾਂਡਵਾਂ ਦੇ ਸਿਰ। ਐਤਨਾ ਦ੍ਰਿਸ਼ਟਾਂਤ ਦਿਖਾਇਆ, ਉੱਤੋਂ ਬਿਜਲੀ ਲਿਸ਼ਕ ਪਈ। ਜਦੋਂ ਬਿਜਲੀ ਦਾ ਚਾਨਣ ਪਿਆ ਮੁੱਖ ਤੇ ਉਹਨਾਂ ਬੱਚਿਆਂ ਦੇ ਮੁਹਾਂ ਤੇ, ਦੁਰਯੋਧਨ ਰੋਣ ਲੱਗ ਗਿਆ, ਕਹਿੰਦਾ, ਅਸ਼ਵੱਥਾਮਾ, ਤੈਂ ਤਾਂ ਸਾਡਾ ਬੇੜਾ ਹੀ ਤਬਾਹ ਕਰਤਾ। ਸਾਡਾ ਬੇੜਾ ਹੁਣ ਨਾਸ ਹੋਇਆ ਹੈ, ਨਹੀਂ ਸਾਡੀ ਕੋਲੋਂ ਤੁਰਦੀ। ਕਿ ਸਾਡੀ ਉਮਰ ਤਾਂ ਲੰਘ ਗਈ ਬੱਚਾ ਬੱਚੀ ਤੋਂ, ਅਸੀਂ ਤਾਂ ਖਤਮ ਆ ਸਾਰੇ, ਰਾਣੀਆਂ ਵੀ ਖਤਮ ਨੇ, ਅਸੀਂ ਵੀ ਖਤਮ। ਆਹ ਸਾਡੇ ਬੱਚੇ ਤੇ ਇਹ ਤਾਂ ਐਂ ਖਤਮ ਕਰਤੇ। ਹੁਣ ਸਾਡਾ ਬੇੜਾ ਬਹਿ ਗਿਆ, ਹੁਣ ਸਾਡਾ ਕੁਛ ਨਹੀਂ ਰਿਹਾ। ਉਹ ਜਦੋਂ ਪਹਿਲਾਂ ਤਾਂ ਖੁਸ਼ੀ ਹੋਈ ਵੀ ਪੰਜਾਂ ਦੇ ਸਿਰ ਆ ਗਏ, ਫਿਰ ਓਡੀ ਗਮੀ ਪੈਦਾ ਹੋ ਗਈ, ਦੁਰਯੋਧਨ ਦੇ ਪ੍ਰਾਣ ਖਤਮ ਹੋ ਗਏ। ਕਿ ਬਰਾਬਰ ਬਰਾਬਰ ਹੋ ਗਈਆਂ ਨਾ ਦੋਏ, ਓਡੀ ਖੁਸ਼ੀ ਓਡੀ ਗਮੀ, ਦੋਏ ਬਰਾਬਰ ਹੋਈਆਂ ਤੇ ਉਹਦੇ ਪ੍ਰਾਣ ਖਤਮ ਹੋ ਗਏ। ਅਸ਼ਵੱਥਾਮਾ ਨੇ ਸੋਚਿਆ ਵੀ ਜੇ ਅਰਜਨ ਆ ਗਿਆ, ਮੈਨੂੰ ਤਾਂ ਨਹੀਂ ਛੱਡਣਾ। ਮਨਾ ਆਪਾਂ ਭੱਜ ਕੇ ਕਿਤੇ ਦੂਰ ਨਿਕਲ ਚੱਲ। ਦ੍ਰੋਪਦੀ ਨੂੰ ਪਤਾ ਲੱਗਿਆ, ਉਹ ਵਿਰਲਾਪ ਕਰਨ ਲੱਗੀ। ਸਾਰੀਆਂ ਬੁੜੀਆਂ ਰੋਣ ਲੱਗ ਗਈਆਂ ਵੀ ਇਹ ਕਿਸੇ ਨੇ ਕੀ ਜ਼ੁਲਮ ਕੀਤਾ। ਐਨੇ ਭਗਵਾਨ ਵੀ ਲੈ ਕੇ ਰਥ ਪਹੁੰਚ ਗਏ। ਭਗਵਾਨ ਨੇ ਆ ਕੇ ਜਦੋਂ ਦੇਖਿਆ ਵੀ ਇਹ ਤਾਂ ਅਸ਼ਵੱਥਾਮਾ ਕਰ ਗਿਆ। ਅਰਜਨ, ਇਹ ਕੰਮ ਅਸ਼ਵੱਥਾਮਾ ਦਾ। ਦ੍ਰੋਪਦੀ ਹੁਣ ਵਾਰੀ ਵਾਰੀ ਪੁੱਤਰਾਂ ਦੇ ਸਿਰ ਚੱਕ ਕੇ ਛਾਤੀ ਨਾਲ ਲਾ ਲਾ ਕੇ ਰੋਂਦੀ। ਅਰਜਨ ਨੇ ਪ੍ਰਤਿਗਿਆ ਕੀਤੀ, ਕਹਿੰਦਾ, ਦ੍ਰੋਪਦੀ, ਰੋ ਨਾ, ਕਿਉਂ, ਧੀਰਜ ਕਰ, ਮੈਂ ਚੱਲਿਆ, ਅਸ਼ਵੱਥਾਮਾ ਨੂੰ ਫੜ ਕੇ ਇੱਥੇ ਲਿਆਉਂਗਾ, ਸਿਰ ਵੱਢ ਕੇ ਤੈਨੂੰ ਉਹਦੇ ਸਿਰ ਦੇ ਉੱਤੇ ਤੇ ਇਸ਼ਨਾਨ ਕਰਾਊਂ, ਫਿਰ ਤੈਨੂੰ ਸਬਰ ਆਊ। ਕਹਿੰਦੀ, ਬਹੁਤ ਅੱਛਾ। ਭਗਵਾਨ ਕਹਿੰਦਾ, ਮੋੜੋ ਹੱਕ ਦੇ। ਕਹਿੰਦਾ, ਹੁਣ ਪੌਣੀ ਮਾਤ ਕਰ ਦੇ, ਐਸਾ ਰਥ ਚਲਾਉਣਾ, ਮੈਨੂੰ ਕੇਰਾਂ ਟਕਰਾ ਦੇ। ਉਹ ਕਹਿੰਦਾ, ਲੈ।
ਜਦੋਂ ਅਸ਼ਵਤਥਾਮਾ ਦੇ ਨੇੜੇ ਜਾ ਰਹੇ, ਅਸ਼ਵਤਥਾਮਾ ਨੂੰ ਵੀ ਪਤਾ ਲੱਗ ਗਿਆ ਵੀ ਆ ਗਿਆ ਅਰਜਨ। ਉਹਨੇ ਮੂਹਰੋਂ ਬ੍ਰਹਮਾਸਤਰ ਛੱਡਤਾ। ਬ੍ਰਹਮਾਸਤਰ ਛੱਡਿਆ ਤੇ ਬ੍ਰਹਮਾਸਤਰ ਆਉਂਦਾ ਲਾਟਾਂ ਦਿੰਦਾ, ਆਕਾਸ਼ ਮਾਰਗ ਦੇ ਪੈਂਡੇ ਨੂੰ ਕੱਟਦਾ ਹੋਇਆ। ਭਗਵਾਨ ਕਹਿੰਦੇ, ਅਰਜਨ, ਇਹਨੇ ਬ੍ਰਹਮਾਸਤਰ ਛੱਡਤਾ ਮੂਹਰੋਂ, ਹੁਣ ਤੂੰ? ਕਹਿੰਦਾ, ਮਹਾਰਾਜ, ਮੈਨੂੰ ਹੁਕਮ ਹੋਵੇ। ਕਹਿੰਦੇ, ਚਲਾ ਦੇ। ਉਹਨੇ ਆਪਦਾ ਬ੍ਰਹਮਾਸਤਰ ਛੱਡਤਾ। ਉਹ ਦੋਵੇਂ ਬ੍ਰਹਮਾਸਤਰ ਤੇ ਜਿਹੜੇ ਆਕਾਸ਼ ਦੇ ਵਿੱਚ ਟਕਰਾਉਣ ਲੱਗ ਗਏ। ਉਹ ਇੱਧਰ ਨੂੰ ਆਉਂਦਾ, ਉਹ ਪਿੱਛੇ ਨੂੰ ਧੱਕਦਾ। ਦੋਵੇਂ ਤਾਕਤ ਇੱਕੋ ਹੀ ਹੈ। ਉਹ ਆਕਾਸ਼ ਮਾਰਗ ਦੇ ਵਿੱਚ ਅੱਗ ਪੈਦਾ ਹੋ ਗਈ। ਜਦੋਂ ਅੱਗ ਦੀਆਂ ਪਹਾੜਾਂ ਜੜ ਜੜ ਲਾਟਾਂ ਦਿੱਤੀਆਂ ਉਹਨਾਂ ਹਥਿਆਰਾਂ ਨੇ, ਭਗਵਾਨ ਕਹਿੰਦੇ, ਅਰਜਨ, ਇਹਨਾਂ ਨੂੰ ਤੇਰਾ ਗੁਰ ਭਾਈ ਤਾਂ ਨਹੀਂ ਰੋਕ ਸਕਦਾ, ਹੁਣ ਤੇਰੇ ਕੋਲ ਹੈ ਇਹ ਮੰਤਰ, ਇਹਨਾਂ ਦੋਹਾਂ ਨੂੰ ਬੋਚ ਕੇ ਥੱਲੇ ਲਾਹ ਲੈ, ਨਹੀਂ ਬ੍ਰਹਮੰਡ ਮੱਚ ਜੂ। ਜੇ ਐਵੇਂ ਜਿਵੇਂ ਇਹ ਟਕਰਾਉਂਦੇ ਰਹੇ, ਪਹਾੜੀਆਂ ਨੂੰ ਅੱਗ ਲੱਗ ਉੱਠੂ, ਜਲਾਂ ਤੇ ਅੱਗ ਮੱਚ ਉੱਠੂ, ਖਤਮ ਹੋ ਜੂ ਸੰਸਾਰ। ਉਹਨੇ ਕਰਿਆ ਯਾਦ ਗੁਰੂ ਨੂੰ, ਦੋਵੇਂ ਖਿੱਚ ਲਏ ਮੰਤਰ ਸ਼ਕਤੀ ਦੇ ਨਾਲ। ਗੁਰੂ ਵਾਲਾ ਅਸਤਰ ਵੀ ਖਿੱਚ ਲਿਆ ਤੇ ਆਪਦੇ ਵਾਲਾ ਵੀ ਖਿੱਚ ਲਿਆ, ਦੋਵੇਂ ਭੱਥੇ 'ਚ ਪਾ ਲਏ। ਦਰੋਣਾਚਾਰਜ ਨੂੰ ਜਾ ਕੇ ਫੜ ਲਿਆ, ਦੁੜਾ ਕੇ ਰਥ ਫੜ ਕੇ ਤੇ ਉਹਨੂੰ ਰੱਸਿਆਂ ਨਾਲ ਨੂੜ ਕੇ ਰਥ ਦੇ ਮਗਰਲੇ ਪਾਸੇ ਬੰਨ੍ਹ ਕੇ ਤੇ ਲੈ ਕੇ ਆ ਗਏ। ਆ ਕੇ ਦਰੋਪਦਾ ਜਿੱਥੇ ਰੋਂਦੀ ਹੈ, ਉੱਥੇ ਆ ਗਿਆ। ਲੈ ਕਹਿੰਦਾ, ਦਰੋਪਦੀ, ਪਾਣੀ ਦੀ ਬਾਲਟੀ ਮੰਗਾ ਲੈ, ਮੈਂ ਇਹਦਾ ਸਿਰ ਵੱਢਦਾ, ਇਹਦੀ ਲਾਸ਼ ਦੇ ਉੱਤੇ ਖੜ੍ਹ ਕੇ ਨਹਾ। ਉਹ ਜਦੋਂ ਐਂ ਝਾਕੀ ਅਸ਼ਵਤਥਾਮਾ ਬੰਨੀ, ਫਿਰ ਭਗਵਾਨ ਬੰਨੀ ਝਾਕੀ। ਭਗਵਾਨ ਕਹਿੰਦੇ, ਭੈਣ, ਕੀ ਸੋਚਦੀ ਐ? ਕਹਿੰਦੀ, ਮਹਾਰਾਜ, ਮੈਂ ਇਹ ਸੋਚਦੀ ਵੀ ਮੇਰੇ ਪੁੱਤ ਤਾਂ ਹੁਣ ਜਿਹੜਾ ਕੰਮ ਹੋਣਾ ਸੀ ਹੋ ਗਿਆ, ਇਹਨਾਂ 'ਚ ਤਾਂ ਜ਼ਿੰਦਗੀ ਨਹੀਂ ਪੈਂਦੀ। ਇਹ ਅਰਜਨ ਜੇ ਹੁਣ ਇਹਨੂੰ ਕਤਲ ਕਰੂਗਾ ਤਾਂ ਬ੍ਰਹਮ ਹੱਤਿਆ ਲੱਗੂ, ਫਿਰ ਗੁਰੂ ਦਾ ਪੁੱਤਰ ਹੈ, ਫਿਰ ਇਹਨਾਂ ਨੇ ਸਭ ਨੇ ਇਹਦੇ ਪਿਤਾ ਤੋਂ ਵਿੱਦਿਆ ਸਿੱਖੀ ਹੈ। ਇਸ ਕਰਕੇ ਮੈਂ ਕਹਿੰਦੀ ਹਾਂ ਵੀ ਅਰਜਨ ਤੋਂ ਛੁਡਵਾ ਦੇ। ਸਾਰੇ ਕਹਿਣ ਲੱਗੇ ਵੀ ਧੰਨ ਹੈ ਦਰੋਪਦਾ ਤੂੰ, ਜਿਹਦੇ ਪੰਜ ਪੁੱਤ ਕਤਲ ਕਰਤੇ, ਅਜੇ ਤੂੰ ਇਹਨੂੰ ਮਾਫ ਕਰਦੀ ਹੈ। ਭਗਵਾਨ ਕਹਿੰਦੇ ਵੀ ਅਰਜਨ ਹੁਣ? ਕਹਿੰਦਾ, ਮਹਾਰਾਜ, ਫਿਰ ਮੈਂ ਮਰੂ, ਮੇਰੀ ਪ੍ਰਤਿੱਗਿਆ ਝੂਠੀ ਜਾਂਦੀ ਹੈ ਕੀਤੀ ਹੋਈ। ਕਹਿੰਦਾ, ਮੈਂ ਤੁਹਾਨੂੰ ਤਰੀਕਾ ਦੱਸਦਾ। ਇੱਕ ਤਾਂ ਕਹਿੰਦਾ ਇਹਦਾ ਸਿਰ ਮੂੰਹ ਮੁੰਡ ਦੇ, ਦੂਜੇ ਇਹਦੇ ਇੱਥੇ ਮਸਤਕ ਦੇ ਵਿੱਚ ਮਣੀ ਹੈ, ਉਹ ਤੀਰ ਦੀ ਨੋਕ ਦੇ ਨਾਲ ਮਣੀ ਕੱਢ ਲੈ। ਇਹ ਮਰਿਆਂ ਵਰਗਾ ਹੀ ਹੋ ਗਿਆ। ਇਹ ਨੀਤੀਆਂ ਕਹਿੰਦੀਆਂ, ਜਿਸ ਬੰਦੇ ਨਾਲ ਇਹ ਹਾਲਤ ਹੋ ਜੇ, ਉਹ ਮੰਨੋ ਵੀ ਮਰ ਗਿਆ। ਅਰਜਨ ਨੇ ਉਸੇ ਹੀ ਕਰਿਆ, ਕਹਿੰਦਾ ਛੱਡ ਦੇ ਇਹਨੂੰ। ਉਹ ਛੱਡਤਾ। ਛੱਡਿਆ ਹੋਇਆ ਤੇ ਦੂਰ ਜਾ ਕੇ ਉਹਨੇ ਬ੍ਰਹਮਾਸਤਰ ਫੇਰ ਛੱਡਤਾ। ਕਹਿੰਦਾ ਉੱਤਰਾ ਦੇ ਪੇਟ 'ਚ ਬੱਚਾ, ਉਹਨੂੰ ਵੀ ਖਤਮ ਕਰ, ਇਹਨਾਂ ਦੀ ਹੁਣ ਬੰਸ ਨਾ ਰਹੀ। ਉੱਤਰਾ ਦੇ ਪੇਟ ਨੂੰ ਜਦੋਂ ਅਗਨੀ ਦਾ ਸੇਕ ਲੱਗਣ ਲੱਗਿਆ, ਉਹ ਭੱਜ ਕੇ ਮਾਤਾ ਕੁੰਤੀ ਕੋਲ ਜਾ ਵੜੀ। ਮਾਤਾ ਕੁੰਤੀ ਨੂੰ ਕਹਿਣ ਲੱਗੀ ਵੀ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਮੇਰੇ ਸਰੀਰ ਨੂੰ ਅੱਗ ਲੱਗ ਗਈ ਹੁੰਦੀ ਹੈ। ਮਾਤਾ ਕੁੰਤੀ ਨੇ ਯਾਦ ਕੀਤਾ ਪ੍ਰਮਾਤਮਾ ਨੂੰ, ਸਤੁਤੀ ਕੀਤੀ ਵੀ ਹੇ ਪ੍ਰਮਾਤਮਾ, ਤੇਰੇ ਬਿਨਾਂ ਸਾਡਾ ਕੋਈ ਹੈ ਹੀ ਨਹੀਂ, ਸਾਡੀ ਬਿਪਤਾ ਤਾਂ ਕੱਟਣ ਵਾਲਾ ਤੂੰ ਹੀ ਹੈ। ਜਿਵੇਂ ਮੁੱਢਾਂ ਤੋਂ ਕੱਟਦਾ ਆਇਆ, ਉਵੇਂ ਜਿਵੇਂ ਰੱਖ। ਭਗਵਾਨ ਨੇ ਆਪਦਾ ਸੁਦਰਸ਼ਨ ਚੱਕਰ ਛੱਡਤਾ। ਅੰਗੂਠੇ ਦੀ ਤਰ੍ਹਾਂ ਸੁਦਰਸ਼ਨ ਚੱਕਰ ਤੇ ਆਪ ਇੱਕ ਅੰਗੂਠਾ ਜਿਹੜਾ ਆਪਾਂ ਕਾਗਜ਼ ਤੇ ਲਾਉਂਦੇ ਹਾਂ, ਇਤਨਾ ਸਰੀਰ ਕਰਕੇ ਉੱਤਰਾ ਦੇ ਗਰਭ ਦੇ ਵਿੱਚ ਪ੍ਰਵੇਸ਼ ਹੋ। ਪ੍ਰਵੇਸ਼ ਹੋ ਗਏ, ਰਾਖੀ ਕੀਤੀ ਚਾਰੋਂ ਤਰਫ। ਤਾਂ ਉੱਤਰਾ ਦੇ ਪੇਟ 'ਚ ਬੱਚਾ ਸੀ ਜਿਹੜਾ, ਜਿਹਦਾ ਨਾਮ ਪਰੀਖਿਤ ਸੀ, ਉਹ ਉਹਨਾਂ ਦੇ ਪੇਟ 'ਚ, ਉਹਦੀ ਰੱਖਿਆ ਕੀਤੀ। ਉਹ ਪਰੀਖਿਤ ਨੇ ਜਦੋਂ ਜਨਮ ਲਿਆ, ਉਹ ਐਂ ਚਾਰ ਚੁਫੇਰੇ ਝਾਕਣ ਲੱਗਿਆ ਵੀ ਜਿਹੜਾ ਮੇਰੇ ਆਲੇ ਦੁਆਲੇ ਫਿਰਦਾ ਸੀ, ਘੁੰਮਦਾ ਚੱਕਰ ਲਈ, ਉਹ ਕੋਈ ਹੈ ਇੱਥੇ ਬੈਠਾ? ਉਹ ਜਦੋਂ ਐਂ ਝਾਕਣ ਲੱਗਿਆ ਜਨਮ ਲੈਂਦੇ, ਉਹ ਸਾਰੇ ਕਹਿੰਦੇ, ਇਹ ਜਨਮ ਲੈਂਦੇ ਹੀ ਐਂ ਝਾਕਦਾ ਬੱਚਾ। ਉੱਥੋਂ ਉਹਦਾ ਨਾਂ ਹੀ ਪਰੀਖਿਤ ਰੱਖਤਾ। ਉਹ ਕਰਦਾ ਤਾਂ ਪ੍ਰੀਖਿਆ ਸੀ ਵੀ ਉਹ ਕਿੱਧਰ ਗਈ ਮੂਰਤੀ ਜਿਹੜੀ ਮੈਂ ਦੇਖਦਾ ਸੀ ਗਰਭ 'ਚ। ਇੱਥੋਂ ਤੱਕ ਜਦੋਂ ਕਹਾਣੀ ਗਈ ਤਾਂ ਉਧਰ ਭੀਸ਼ਮ ਪਿਤਾਮਾ ਜੀ ਪਏ ਨੇ ਬਾਣ ਸ਼ੱਜਾ ਤੇ। ਉਹ ਬਾਣ ਸ਼ੱਜਾ ਤੇ ਪਏ ਨੇ ਤੇ ਇੱਧਰ ਧਰਮ ਪੁੱਤਰ ਗੱਦੀ ਦੇ ਉੱਤੇ ਬਿਰਾਜਮਾਨ ਹੋ ਗਿਆ। ਰਾਜ ਤਾਂ ਲੈ ਲਿਆ ਧਰਮ ਪੁੱਤਰ ਨੇ, ਰਾਜ ਕਰਨ ਵੀ ਲੱਗ ਗਿਆ। ਹਦਾਇਤਾਂ ਵੀ ਸਾਰੇ ਮਹਿਕਮਿਆਂ ਨੂੰ ਦੇ ਦਿੱਤੀਆਂ ਵੀ ਮੇਰਾ ਕੋਈ ਪਰਜਾ ਦਾ ਬੱਚਾ ਨਾ ਦੁਖੀ ਹੋਵੇ। ਜੇ ਕੋਈ ਪਰਜਾ ਦਾ ਬੱਚਾ ਮੈਂ ਦੁਖੀ ਦੇਖ ਲਿਆ, ਮੈਂ ਤੁਹਾਡਾ ਤੁਖਮ ਚੱਕ ਦੂੰ। ਇਹ ਹਦਾਇਤਾਂ ਅਫਸਰਾਂ ਨੂੰ ਦੇ ਦਿੱਤੀਆਂ, ਕਚਹਿਰੀਆਂ ਨੂੰ।
ਪਰ ਹਦਾਇਤਾਂ ਦੇਤੀਆਂ, ਰਾਜ ਚੱਲਣ ਲੱਗ ਗਿਆ, ਧੰਨ ਧੰਨ ਹੋਣ ਲੱਗ ਗਈ ਧਰਮ ਪੁੱਤਰ ਦੀ ਵੀ ਆਹ ਹੈ ਰਾਜ। ਉਹ ਪਾਪੀ ਚਲੇ ਗਏ, ਰੋਣੋਂ ਨਹੀਂ ਹਟਦਾ। ਦਿਲ ਤੇ ਕੀ ਸਦਮਾ ਬੈਠਾ, ਕਹਿੰਦਾ ਇੱਕ ਐਸ ਗੱਦੀ ਦੀ ਖਾਤਰ ਮੈਂ ਸਾਰਾ ਕੋੜਮਾ ਤਬਾਹ ਕਰਾਤਾ। ਆਹ ਗੱਦੀ ਦੇ ਖਾਤਰ, ਮੁੱਠੀ ਰਾਜ ਦੀ ਖਾਤਰ ਮੈਂ ਸਾਰਾ ਕੋੜਮਾ ਤਬਾਹ ਕਰਾਤਾ। ਇਸ ਪਾਪ ਤੋਂ ਰਹਿਤ ਮੈਂ ਕਿੱਦੇ ਹੂੰ? ਚਾਰੇ ਯੁੱਗ ਬੀਤ ਜਾਣਗੇ, ਮੈਂ ਤਾਂ ਨਰਕਾਂ 'ਚ ਹੀ ਗੇੜੇ ਖਾਊਂ। ਐਸਾ ਜਦੋਂ ਉਹ ਸੋਚ ਕੇ ਵਿਚਾਰ ਕਰਨ ਲੱਗਿਆ ਤਾਂ ਨਾਰਦ ਜੀ ਆ ਗਏ। ਨਾਰਦ ਜੀ ਨੇ ਬਹੁਤ ਸਮਝਾਇਆ, ਨਹੀਂ ਸਮਝਿਆ। ਨਾਰਦ ਤੋਂ ਪਿੱਛੋਂ ਵੇਦ ਵਿਆਸ ਜੀ ਆ ਗਏ, ਅੰਗਰਾ ਜੀ ਆ ਗਏ, ਹੋਰ ਰਿਸ਼ੀ ਮਹਾਰਿਸ਼ੀ ਇਕੱਠੇ ਹੋ ਗਏ, ਸਾਰੇ ਗਿਆਨ ਉਪਦੇਸ਼ ਦੇਣ ਲੱਗੇ। ਭਗਵਾਨ ਕ੍ਰਿਸ਼ਨ ਜੀ ਵੀ ਆ ਗਏ ਵੀ ਇਹ ਧਰਮ ਪੁੱਤਰ, ਇਹ ਤਾਂ ਧਰਮ ਦਾ ਯੁੱਧ ਕੀਤਾ, ਕੋਈ ਪਾਪ ਦਾ ਨਹੀਂ ਕੀਤਾ। ਇਹ ਰਾਜਿਆਂ ਦਾ ਕੰਮ ਹੀ ਹੈ ਧਰਮ ਯੁੱਧ ਕਰਨਾ, ਆਪਦੇ ਹੱਕਾਂ ਲਈ ਲੜਨਾ, ਤੇ ਤੂੰ ਆਪਦੇ ਹੱਕ ਲਈ ਲੜਿਆ। ਮੈਂ ਤਾਂ ਉਹ ਇਹਨਾਂ ਕੋਲੇ ਤੇਰਾ ਭੇਜਿਆ ਡਾਕੀਆ ਬਣ ਕੇ ਵੀ ਆ ਗਿਆ ਸੀ। ਕ੍ਰਿਸ਼ਨ ਕਹਿੰਦਾ, ਮੈਂ ਥੋਥੋਂ ਇਲਾਵਾ ਤੁਸੀਂ ਤਾਂ ਅੱਧ ਮੰਗਦੇ ਤੇ, ਕਹਿੰਦਾ ਮੈਂ ਹੌਲੀ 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 ਘਟਦਾ ਘਟਦਾ, ਕਹਿੰਦਾ ਪੰਜਾਂ ਪਿੰਡਾਂ ਤੇ ਜਾ ਗਿਆ। ਕਹਿੰਦਾ ਮੈਂ ਦੁਰਯੋਧਨ ਨੂੰ ਇੱਥੇ ਤੱਕ ਵੀ ਕਿਹਾ ਵੀ ਉਹ ਪੰਜ ਭਰਾ ਨੇ ਸਾਰੇ ਹਿੰਦੁਸਤਾਨ ਚੋਂ ਹਨ ਤਾਂ ਅੱਧ ਦੇ ਮਾਲਕ, ਮੈਨੂੰ ਪੰਜੇ ਹੀ ਪਿੰਡ ਦੇ ਦੇ, ਮੈਂ ਤੁਹਾਡੀ ਸੁਲ੍ਹਾ ਕਰਾ ਦੇਣਾ। ਉਹ ਪੰਜਾਂ ਪਿੰਡਾਂ ਦੀ ਵੰਡਾਈ ਨਾਲ ਹੀ ਆਪਦਾ ਗੁਜ਼ਾਰਾ ਕਰ ਲੈਣ, ਪਰ ਤੁਹਾਡੇ ਵਿੱਚ ਯੁੱਧ ਹੋਣਾ ਚੰਗਾ। ਉਹ ਬੇਈਮਾਨ ਨੇ ਕਹਿੰਦਾ ਮੈਨੂੰ ਪੰਜ ਪਿੰਡ ਬਿਨਾਂ ਮੰਗੇ ਦਿੱਤੇ। ਫੇਰ ਵੀ ਉਸੇ ਲੀਹ ਤੇ ਗਿਆ। ਕਹਿੰਦਾ ਤੂੰ ਤਾਂ ਕ੍ਰਿਸ਼ਨ ਪੰਜ ਪਿੰਡ ਮੰਗਦਾ ਹੈ, ਜਿਹੜਾ ਸੂਈ ਦਾ ਮੂਹਰਲਾ ਹਿੱਸਾ ਹੁੰਦਾ ਹੈ, ਨੋਕ ਹੁੰਦੀ ਹੈ ਜਿਹੜੀ ਸੂਈ ਦੀ, ਇਤਨੀ ਜਗ੍ਹਾ ਵੀ ਮੈਂ ਉਹਨਾਂ ਨੂੰ ਨਹੀਂ ਦਿੰਦਾ ਯੁੱਧ ਕਰੇ ਬਿਨਾਂ। ਇੱਥੋਂ ਤੱਕ ਉਹਨੇ ਮੈਨੂੰ ਜਵਾਬ ਦਿੱਤਾ। ਫੇਰ ਮੈਂ ਤੁਹਾਡਾ ਯੁੱਧ ਲਵਾਇਆ ਤਾਂ ਤੈਨੂੰ ਰਾਜ ਦਵਾਇਆ। ਹੁਣ ਤੂੰ ਜਿਹੜੇ ਸੰਸੇ ਕਰਦਾ ਤਾਂ ਫਾਲਤੂ ਕਰਦਾ। ਤੇਰਾ ਹੱਕ ਤੀ ਉਹਨਾਂ ਨੂੰ ਪਾਪੀਆਂ ਨੂੰ ਮਾਰਨਾ, ਤੂੰ ਰਾਜ ਕਰ ਧਰਮ ਦਾ। ਪਰ ਨਹੀਂ ਰੋਣੋਂ ਹਟਦਾ। ਸਾਰੇ ਵਿਚਾਰ ਕੇ ਵੇਦ ਵਿਆਸ ਵਰਗਿਆਂ ਨੇ ਬਥੇਰਾ ਸਮਝਾਇਆ ਵੀ ਬੇਟਾ ਤੂੰ ਜਾਣ ਦੇ, ਰੋਣ ਛੱਡ ਦੇ, ਤੂੰ ਰਾਜ ਕਰ।
ਨਹੀਂ ਜਦੋਂ ਸਮਝਿਆ, ਫਿਰ ਉਹ ਸਾਰੇ ਬੈਠ ਕੇ ਰਾਏ ਕਰਦੇ ਨੇ, ਕਹਿੰਦੇ ਵੀ ਹੁਣ ਕਿਵੇਂ ਕਰੀਏ, ਇਹਦਾ ਰੋਣਾ ਕਿਵੇਂ ਛਡਾਈਏ? ਭਗਵਾਨ ਕਹਿੰਦੇ ਆਪਣੇ ਕਹੇ ਹੁਣ ਕੁਛ ਨਹੀਂ ਕਰਨਾ। ਕਿਉਂ? ਇਹਨੂੰ ਆਪਾਂ ਇਸੇ ਦੇ ਪਿਤਾ ਕੋਲੇ ਲੈ ਚੱਲੋ, ਜਿਹੜਾ ਇਹਦਾ ਪਿਤਾਮਾ ਹੈ, ਇਹਦੇ ਬਾਪ ਦਾ ਬਾਪ, ਉਹਦੇ ਕੋਲ ਲੈ ਚੱਲੋ ਆਪਾਂ ਇਹਨੂੰ, ਉਹ ਰਸਤੇ ਪਾਊ ਇਹਨੂੰ, ਨਹੀਂ ਤਾਂ ਇਹ ਫਿਰ ਮੁੱਕਰੇ ਦਾ ਖੜਾ ਹੀ ਹੈ। ਜੇ ਰੋਣਾ ਛੱਡੂ ਤਾਂ ਉਹ ਛਡਾਊਗਾ, ਆਪਣੀ ਤਾਕਤ ਨਹੀਂ, ਆਪਾਂ ਸਾਰੇ ਲਾ ਬੈਠੇ। ਧਰਮ ਪੁੱਤਰ ਨੂੰ ਨਾਲ ਲੈ ਲਿਆ ਤੇ ਉਧਰੋਂ ਭੀਸ਼ਮ ਜੀ ਦਾ ਸੁਨੇਹਾ ਆ ਗਿਆ ਵੀ ਬੇਟਾ ਹੁਣ ਮੇਰੀ ਤਿਆਰੀ ਹੈ, ਮੈਂ ਹੁਣ ਸੰਸਾਰ ਛੱਡੂੰਗਾ ਤੇ ਮੈਨੂੰ ਤੁਸੀਂ ਤਿਲਾਂਜਲੀ ਦਿਓ। ਚਲੋ ਵੀ ਕਹਿੰਦੇ ਭੀਸ਼ਮ ਜੀ ਦਾ ਸੁਨੇਹਾ ਆ ਗਿਆ, ਆਪਾਂ ਤਾਂ ਪਹਿਲਾਂ ਹੀ ਤਿਆਰ ਬੈਠੇ ਤੇ। ਲੈ ਕੇ ਧਰਮ ਪੁੱਤਰ ਨੂੰ ਨਾਲ ਵੇਦ ਵਿਆਸ ਨਾਰਦ ਜੀ ਸਾਰੇ ਰਿਸ਼ੀ ਮੁਨੀ ਹੋਰ ਭੈਣ ਭਾਈ ਦ੍ਰੋਪਦਾ ਦੇ ਸਮੇਤ ਸਾਰੇ ਚਲੇ ਗਏ ਤੇ ਅੱਗੇ ਬਾਣ ਸੇਜਾ ਤੇ ਪਿਆ ਮਸਤ ਹੋਇਆ। ਸਭ ਨੇ ਜਾ ਨਮਸਕਾਰ ਕੀਤੀ, ਮੱਥਾ ਟੇਕਿਆ। ਮੱਥਾ ਟੇਕ ਕੇ ਕਹਿਣ ਲੱਗਿਆ, ਆਓ ਮਹਾਰਾਜ। ਦਰਸ਼ਨ ਦਿੱਤੇ, ਭਗਵਾਨ ਨੂੰ ਨਮਸਕਾਰ ਕੀਤੀ, ਰਿਸ਼ੀਆਂ ਨੂੰ, ਵੇਦ ਵਿਆਸ ਨੂੰ, ਨਾਰਦ ਨੂੰ, ਸਭ ਨੂੰ ਮੱਥੇ ਟੇਕੇ। ਭੀਸ਼ਮ ਪਿਤਾਮਾ ਕਹਿੰਦਾ, ਹੁਣ ਦੱਸੋ ਵੀ ਮੇਰੇ ਕੋਲ ਕਿਵੇਂ ਕਿਵੇਂ ਆਏ ਹੋ ਤੁਸੀਂ ਸਾਰੇ ਜੁੜ ਕੇ? ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਮਹਾਰਾਜ ਅਸੀਂ ਸਾਰੇ ਥੱਕ ਗਏ ਇਹਨੂੰ ਸਮਝਾ ਸਮਝਾ, ਸਾਡਾ ਸਮਝਾਏ ਦਾ ਕੋਈ ਇਹਦੇ ਮਨ ਤੇ ਤਿਲ ਭਰ ਦਾ ਜਿੰਨਾ ਨਹੀਂ ਅਸਰ ਨਹੀਂ ਹੋਇਆ। ਹੁਣ ਇਹਨੂੰ ਤੁਸੀਂ ਰਾਹ ਪਾਓ, ਜੇ ਤੁਹਾਡੇ ਕਹੇ ਕੋਈ ਮੰਨ ਲੇ ਗੱਲ। ਕੀ ਗੱਲ? ਕਹਿੰਦੇ ਰੋਣੋਂ ਨਹੀਂ ਹਟਦਾ। ਇਹ ਕਹਿੰਦਾ ਵੀ ਮੈਂ ਇਹ ਰਾਜਗੱਦੀ ਤੋਂ ਕਰਾਉਣਾ ਕੀ ਹੈ? ਇੱਥੇ ਤੱਕਰ ਖੇਲਾਂ ਖੇਲ ਕੇ ਰਾਜ ਪ੍ਰਾਪਤ ਕੀਤਾ, ਹੁਣ ਇਹ ਆਏ ਕਹਿੰਦੇ ਵੀ ਮੈਨੂੰ ਤਾਂ ਇਹ ਗੱਦੀ ਲਹੂ ਦੀ ਭਿੱਜੀ ਦੀਂਹਦੀ ਹੈ, ਮੈਂ ਤੇ ਬੈਠ ਕੇ ਕੀ ਕਰੂੰ? ਮੈਂ ਤੇ ਜ਼ਿਆਦੇ ਫੇਰ ਹੈਰਾਨ ਹੂੰ। ਅੱਛਾ, ਹਾਂ, ਧਰਮਪੁੱਤਰ ਕਿਉਂ ਬੇਟਾ? ਕਹਿੰਦਾ ਜੀ ਪਿਤਾਮਾ ਜੀ, ਮੈਂ ਖੂਨ ਭਰੀ ਗੱਦੀ ਤੇ ਬੈਠ ਕੇ ਰਾਜੀ ਨਹੀਂ। ਜਿਹੜੀ ਖੂਨ ਦੀ ਭਿੱਜੀ ਪਈ ਹੈ ਗੱਦੀ, ਇਹ ਤੇ ਬੈਠ ਕੇ ਮੈਂ ਰਾਜੀ ਨਹੀਂ। ਕਿਉਂ? ਮੇਰਾ ਨਰਕਾਂ ਦੇ ਵਿੱਚ ਵਾਸ ਹੋਊਗਾ। ਮੈਂ ਇਸ ਤੇ ਕਾਸ ਨੂੰ ਬੈਠਾ, ਮੈਂ ਨਰਕ ਭੋਗੂੰ, ਮੈਂ ਤਾਂ ਕੋੜਮਾ ਖਤਮ ਕਰਤਾ ਇਹ ਰਾਜ ਪਿੱਛੇ।
ਭੀਸ਼ਮ ਪਿਤਾਮਾ ਉਪਦੇਸ਼ ਦੇਣ ਲੱਗ ਗਏ, ਕਹਿੰਦੇ, ਬੇਟਾ, ਇਹ ਛੱਡ ਦੇ ਖਿਆਲ, ਛੱਡ ਦੇ ਖਿਆਲ। ਕਿਉਂ? ਤੇਰੇ ਸਿਰੇ ਇਸ ਪਾਪ ਦਾ ਭੋਰਾ ਵੀ ਨਹੀਂ ਇਸ ਦਾ। ਉਹ ਪਾਪੀ ਤੇ ਕਲਯੁਗੀ ਹਰੇ ਹੋਏ ਤੇ ਇਹ ਸਭ ਰਾਖਸ਼ ਰੂਪ ਤੇ ਜਿਹੜੇ ਨਿਮੇੜੇ ਨੇ ਭਗਵਾਨ ਨੇ। ਤੇ ਇਹ ਕਮਲਿਆ ਤੂੰ ਰੋਣ ਡਹਿ ਗਿਆ ਹੁਣ, ਇਹ ਤੇਰਾ ਹੱਕ ਸੀ, ਤੂੰ ਧਰਮ ਹੈ। ਤੈਂ ਤਾਂ ਦੁੱਧੋਂ ਪਾਣੀ ਛੀਣਨਾ ਹੈ। ਪਾਣੀ ਹੰਸ ਦੀ ਚੁੰਝ ਹੈ ਤੇਰੀ ਜਿਹੜੀ ਜ਼ਬਾਨ ਹੈ। ਹੰਸ ਜੇ ਆਪਦਾ ਪਾਣੀ ਦੁੱਧ ਮਿਲਿਆ ਹੋਵੇ, ਮੂੰਹ ਵਿੱਚ ਡੋਬ ਦੇ, ਪਾਣੀ ਇੱਕ ਪਾਸੇ ਹੋ ਜੂ, ਦੁੱਧ ਇੱਕ ਪਾਸੇ ਹੋ ਜੂ। ਤੂੰ ਉਹ ਹੰਸ ਰੂਪੀ ਧਰਮ ਹੈ, ਤੂੰ ਰੋਣਾ ਨਹੀਂ, ਤੇਰਾ ਰੋਣਾ ਫਜ਼ੂਲ ਹੈ। ਕਹਿੰਦਾ, ਪਿਤਾ ਜੀ, ਐਂ ਦੱਸੋ ਵੀ 18 ਅਕਸ਼ੌਹਣੀਆਂ ਖਤਮ ਹੋ ਗਈਆਂ ਇਸ ਰਾਜ ਦੀ ਗੱਦੀ ਤੋਂ, ਇਹਨਾਂ ਦਾ ਅਜੇ ਮੈਨੂੰ ਪਾਪ ਹੀ ਨਹੀਂ? ਕਹਿੰਦਾ, ਭੋਰੇ ਭਾਰੀ ਵੀ ਪਾਪ ਨਹੀਂ। ਜੇ ਚਲੋ ਤੂੰ ਵਹਿਮ ਵੀ ਕਰਦਾ, ਤਾਂ ਫਿਰ ਇੱਕ ਗੱਲ ਹੋਰ ਆ, ਉਹ ਤੇਰੇ 'ਚ ਸਮਰੱਥ ਹੈਗੀ, ਤੇਰੇ ਭਰਾਵਾਂ 'ਚ ਸਮਰੱਥ ਹੈ। ਕਿਉਂ? ਰਾਜਸੂਈ ਜੱਗ ਕਰਦੇ ਜਾਂ ਅਸ਼ਵਮੇਧ ਜੱਗ ਕਰਦੇ। ਤੂੰ ਆਪਦੀ, ਜੇ ਤੇਰੇ ਦਿਲ ਤੇ ਗਲਿਆਨੀ ਹੈ, ਤੂੰ ਲਾਹ ਲੈ, ਪਰ ਤੈਨੂੰ ਪਾਪ ਪੁੰਨ ਕੁਛ ਨਹੀਂ ਇਹਦੇ 'ਚ, ਨਾ ਤੈਨੂੰ ਪੁੰਨ ਹੈ, ਨਾ ਤੈਨੂੰ ਪਾਪ ਹੈ। ਠੀਕ ਹੈ, ਤੂੰ ਧਰਮ ਹੈ, ਇਹ ਅਧਰਮੀ ਤੇ ਇਹਨਾਂ ਨੂੰ ਨਿਬੇੜਨਾ ਤੇਰਾ ਹੱਕ ਬਣਦਾ ਸੀ। ਇਹ ਤੇਰੇ ਹੱਥੋਂ ਨਿਬੜ ਗਏ ਤੇ ਤੇਰੇ ਉਪਰਾਲੇ ਨਾਲ। ਨਹੀਂ, ਤੂੰ ਇਹ ਗੱਲ ਨਾ ਕਰ। ਇੱਕ ਮੈਂ ਬੇਟਾ ਤੁਹਾਨੂੰ ਗੱਲ ਕਹਿਣਾ, ਉਹ ਵੀ ਦੱਸੋ ਜੀ। ਹੁਣ ਪੰਜੇ ਭਰਾ ਖੜੇ ਨੇ, ਦਰੋਪਦਾ ਖੜੀ ਹੈ, ਸਾਰੇ ਰਿਸ਼ੀ ਮੁਨੀ ਖੜੇ ਨੇ, ਕਿਤੇ ਕੋਈ ਮੇਰੇ ਵਾਲਾ ਪ੍ਰਣ ਨਾ ਕਰ ਬੈਠੇ। ਇਹ ਨਹੀਂ ਥੋਤੋਂ ਪੁੱਗਣਾ। ਇਹ ਤਾਂ ਭੀਸ਼ਮ ਹੀ ਸੀ ਜਿਹੜਾ ਪੁਗਾ ਚੱਲਿਆ ਆਪਦੀਆਂ, ਤੇ ਥੋਥੋਂ ਹੀ ਨਿਬੜਨਾ। ਐਸਾ ਪ੍ਰਣ ਨਾ ਕੋਈ ਕਰ ਸਕਿਓ। ਧਰਮ ਦਾ ਰਾਜ ਚਲਾਈਂ ਬੇਟਾ, ਪਰਜਾ ਨੂੰ ਸੁਖੀ ਰੱਖੀਂ, ਜਾਚਕ ਪੁਰਸ਼ਾਂ ਨੂੰ ਸੁਖੀ ਰੱਖੀਂ, ਸਾਧੂ ਮਹਾਤਮਾ ਦੇ ਉੱਤੇ ਨਿਗਾਹ ਰੱਖੀਂ, ਤਪੀਸਰਾਂ ਤੇ ਨਿਗਾਹ ਰੱਖੀਂ, ਉਹ ਤੇਰੀ ਡਿਊਟੀ ਹੈ। ਤੂੰ ਰਾਜਾ ਹੈ ਇਸ ਮੰਡਲ ਦਾ, ਅੱਜ ਤੇਰੀ ਪ੍ਰਿਥਵੀ ਦਾ ਮਾਲਕ ਹੈ ਤੂੰ ਆਪਦੀ ਦਾ ਸਾਰੀ ਦਾ। ਇਹ ਉਪਦੇਸ਼ ਜਦੋਂ ਦੇਣ ਲੱਗੇ ਭੀਸ਼ਮ ਪਿਤਾਮਾ ਜੀ, ਤਾਂ ਦਰੋਪਦਾ ਐ ਅਰਜਨ ਬੰਨੀ ਮੂੰਹ ਕਰਕੇ ਫੇਰ ਕੇ ਹੱਸਣ ਲੱਗ ਗਈ। ਜਦੋਂ ਹੱਸਣ ਲੱਗ ਗਈ ਤੇ ਪਿਤਾਮਾ ਜੀ ਜਾਣ ਗਏ ਵੀ ਜਿਹੜਾ ਦਰੋਪਦਾ ਹੱਸਦੀ ਹੈ, ਕੋਈ ਗੱਲ ਹੈ।
ਬੇਟਾ ਦਰੋਪਦਾ, ਕਹਿੰਦੀ ਹਾਂ ਪਿਤਾ ਜੀ। ਬੇਟਾ, ਇੱਧਰ ਮੇਰੇ ਬੰਨੀ ਮੂੰਹ ਕਰ। ਤੂੰ ਜਿਹੜਾ ਹੱਸਦੀ ਐ, ਸੱਚਾ ਹੱਸਦੀ ਐ। ਮੈਨੂੰ ਪਤਾ ਵੀ ਤੂੰ ਕਾਹਤੋਂ ਹੱਸਦੀ ਐ, ਮੈਨੂੰ ਗਿਆਨ ਹੈ। ਇਸ ਮੌਕੇ ਕਹਿੰਦਾ ਮੈਂ ਤਿੰਨ ਲੋਕ ਦੀ ਵਿੱਦਿਆ ਮੇਰੇ ਪ੍ਰਾਪਤ ਹੈ, ਤਿੰਨਾਂ ਲੋਕਾਂ ਦਾ ਹਾਲ ਦੱਸ ਸਕਦਾ ਮੈਂ, ਇੱਥੇ ਤੱਕ ਮੇਰੀ ਪਾਵਰ ਹੈ। ਮੈਂ ਭੀਸ਼ਮ ਹਾਂ, ਦੁਬਾਰੇ ਨਹੀਂ ਜੰਮਣਾ। ਬਿਰਲੇ ਇਹ ਛੇਜਾ ਤੇ ਪਊਗਾ ਜਿਹੜਾ ਪਊਗਾ, ਅਸਲ ਤਾਂ ਪੈ ਹੀ ਨਹੀਂ ਸਕਦਾ ਇਹ ਸੰਸਾਰ 'ਚ। ਇਹ ਭੀਸ਼ਮ ਹੀ ਤੀ ਜਿਹੜਾ ਬਾਣਾਂ ਦੀ ਛੇਜਾ ਤੇ ਪਿਆ। ਪਰ ਬੇਟਾ, ਤੂੰ ਐ ਹੱਸਦੀ ਐ ਵੀ ਜਿਹੜੇ ਹੁਣ ਤੂੰ ਉਪਦੇਸ਼ ਸਾਨੂੰ ਦਿੰਨਾ, ਮੈਂ ਦੱਸ ਦਿੰਦਾ ਤੇਰੀ ਹੱਸਣ ਦਾ ਕਾਰਨ। ਕਹਿੰਦੀ ਦੱਸੋ ਪਿਤਾ ਜੀ। ਤੂੰ ਐ ਹੱਸਦੀ ਐ ਵੀ ਜਿਹੜੇ ਅੱਜ ਉਪਦੇਸ਼ ਦਿੰਨਾ ਸਾਨੂੰ, ਵੀ ਜਿੱਦੇ ਮੇਰੇ ਸਭਾ 'ਚ ਚੀਰ ਲਹਿੰਦੇ ਤੇ ਮੈਨੂੰ ਨਗਨ ਕਰਦੇ ਤੇ, ਉਹਦੇ ਤੇਰੇ ਇਹ ਉਪਦੇਸ਼ ਕਿੱਥੇ ਤੇ? ਉਹ ਉਪਦੇਸ਼, ਇਹ ਉਹਦੇ ਨਾਲ ਉਪਦੇਸ਼ ਕੀਤੇ ਤੇ। ਆਹੀ ਪੁੱਛਦੀ ਐ, ਇਸੇ ਕਰਕੇ ਹੀ ਹੱਸਦੀ ਐ। ਕਹਿੰਦੀ ਹਾਂ ਪਿਤਾ ਜੀ, ਇਸੇ ਕਰਕੇ ਹੀ ਹੱਸਦੀ ਆਂ ਵੀ ਅੱਜ ਐਡੇ ਐਡੇ ਪਹਾੜ ਸਿੱਟੀ ਜਾਂਦਾ ਸਾਡੇ ਮੂਹਰੇ, ਧਰ ਧਰ ਧਰੀ ਜਾਂਦਾ, ਫਰੋਲੀ ਜਾਂਦਾ, ਇਹ ਉਹਦੇ ਤੇਰੇ ਕਿੱਥੇ ਗਏ ਤੇ?